ਮੈਂ ਗਾਣਾ ਇੱਕੋ ਹੀ ਗਾਉਣਾ, ਪਰ ਮੈਂ ਅੱਧਾ ਘੰਟਾ ਖਰਾਬ ਕਰਕੇ ਜਾਊਂ। ਸੁਰਿੰਦਰ ਛਿੰਦੇ ਵਾਲਾ ਹਾਲ।
ਐਸੇ ਵਾਹਿਯਾਤ ਕਲਾਕਾਰ ਬਾਰੇ ਬਹੁਤ ਹੀ ਘਟੀਆ ਸ਼ਬਦ ਵਰਤੇ ਮੇਰੇ ਫਾਦਰ ਸਾਹਿਬ ਵਾਸਤੇ। ਮੈਂ ਪਹਿਲਾਂ ਉਸ ਕਲਾਕਾਰ ਨੂੰ ਇਹ ਕਹਾਂ ਵੀ ਭਰਾਵਾ, ਤੂੰ ਜੰਮ ਲੈ ਪਹਿਲਾਂ, ਜਿੰਨੀ ਤੇਰੀ ਉਮਰ ਹੈ ਇਹ ਤੋਂ ਵੱਧ ਕੰਮ ਫਾਦਰ ਸਾਹਿਬ ਨੇ ਕਰਤਾ। ਠੀਕ ਹੈ, ਤੁਸੀਂ ਉਹ ਕਲਾਕਾਰ ਹੋ ਜਿਹੜੇ ਆਪਣੇ ਪੱਲਿਓਂ ਪੈਸੇ ਦੇ ਕੇ ਕਲਾਕਾਰ ਬਣੇ ਹੋ, ਠੀਕ ਹੈ। ਫਿੱਟ ਲਾਹਨਤ ਹੈ ਤੇਰੇ ਤੇ, ਤੇਰੀ ਸੋਚ ਤੇ।
ਮਰਹੂਮ ਗਾਇਕ Surinder Shinda ਦੇ ਬੇਟੇ ਵੱਲੋਂ ਇਹ ਟਿੱਪਣੀਆਂ ਕੀਤੀਆਂ ਗਈਆਂ ਨੇ ਗਾਇਕ Geeta Zaildar ਤੇ, ਕਿਉਂਕਿ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਉਹਨਾਂ ਨੇ ਇੱਕ ਅਜਿਹੀ ਟਿੱਪਣੀ ਕੀਤੀ ਜਿਸ ਤੋਂ ਬਾਅਦ ਸਵਾਲ ਖੜੇ ਹੋਏ, ਵਿਵਾਦ ਪੈਦਾ ਹੋ ਗਿਆ। Geeta Zaildar ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਸਟੇਜ ਤੇ ਖੜੇ ਹੋ ਕੇ ਉਹਨਾਂ ਨੇ ਮਰਹੂਮ ਗਾਇਕ Surinder Shinda ਬਾਰੇ ਇੱਕ ਟਿੱਪਣੀ ਕੀਤੀ, ਜਿਸ ਤੋਂ ਬਾਅਦ ਉਹਨਾਂ ਦੇ ਬੇਟੇ ਮਨਿੰਦਰ ਛਿੰਦਾ ਭੜਕ ਗਏ। ਉਹਨਾਂ ਨੇ ਗਾਇਕ ਨੂੰ ਖੂਬ ਖਰੀਆਂ ਖੋਟੀਆਂ ਸੁਣਾਈਆਂ ਨੇ।
ਐਸੇ ਵਾਹਿਯਾਤ ਕਲਾਕਾਰ ਬਾਰੇ ਬਹੁਤ ਹੀ ਘਟੀਆ ਸ਼ਬਦ ਵਰਤੇ ਮੇਰੇ ਫਾਦਰ ਸਾਹਿਬ ਵਾਸਤੇ। ਪਹਿਲੀ ਗੱਲ ਤਾਂ ਮੈਂ ਉਹਨੂੰ ਇਹ ਗੱਲ ਕਹਿਣਾ ਚਾਹੁੰਦਾ, ਤੂੰ ਬਹੁਤ ਵੱਡਾ ਕਲਾਕਾਰ ਬਣਿਆ ਫਿਰਦਾ, ਐਨਕਾਂ ਜਿਹੀਆਂ ਲਾ ਕੇ ਰਾਤ ਨੂੰ ਹਨੇਰੇ 'ਚ ਫਿਰ ਉਹਨੇ ਕਈਆਂ ਕਲਾਕਾਰਾਂ ਨੂੰ ਮਖੌਲ ਵੀ ਕੀਤਾ। ਮੈਂ ਪਹਿਲਾਂ ਉਸ ਕਲਾਕਾਰ ਨੂੰ ਇਹ ਕਹਾਂ ਵੀ ਭਰਾਵਾ, ਤੂੰ ਜੰਮ ਲੈ ਪਹਿਲਾਂ, ਜਿੰਨੀ ਤੇਰੀ ਉਮਰ ਹੈ ਇਹ ਤੋਂ ਵੱਧ ਕੰਮ ਫਾਦਰ ਸਾਹਿਬ ਨੇ ਕਰਤਾ। ਤੇ ਜੇ ਤਾਂ ਤੂੰ ਬਾਕੀ ਬਹੁਤ ਵੱਡਾ ਆਪਣੇ ਆਪ ਨੂੰ ਨਾਮ ਤਾਂ ਉਹਨਾਂ ਨੂੰ ਤਰੀਕੇ ਨਾਲ ਬੜਾ ਵੱਡਾ ਜ਼ਿਮੀਂਦਾਰ ਬਣਿਆ ਫਿਰਦਾ ਉਹ, ਤੇ ਜ਼ੈਲਦਾਰ ਬਣਿਆ ਫਿਰਦਾ। ਤੇ ਮੈਂ ਉਸ ਭਰਾ ਨੂੰ ਇਹ ਕਹਿਣਾ ਚਾਹੁੰਦਾ, ਦੇਖ ਭਰਾਵਾ, ਠੀਕ ਹੈ, ਤੁਸੀਂ ਉਹ ਕਲਾਕਾਰ ਹੋ ਜਿਹੜੇ ਆਪਣੇ ਪੱਲਿਓਂ ਪੈਸੇ ਦੇ ਕੇ ਕਲਾਕਾਰ ਬਣੇ ਹੋ, ਠੀਕ ਹੈ, ਲੇਕਿਨ ਸਾਡੇ ਫਾਦਰ ਸਾਹਿਬ, ਮੇਰੇ ਫਾਦਰ ਸਾਹਿਬ ਆਪਣੀ ਹਿੱਕ ਦੇ ਜ਼ੋਰ ਤੇ, ਆਪਣੀ ਮਿਹਨਤ ਨਾਲ ਇਸ ਗਾਇਕੀ ਤੇ ਉਹਨਾਂ ਨੇ ਆਪਣਾ ਮਕਾਮ ਬਣਾਇਆ। ਤੁਸੀਂ ਉਹਨਾਂ ਦੇ ਨੇੜੇ ਤੇੜੇ ਵੀ ਹੈ ਨਹੀਂ, ਤੁਸੀਂ ਉਹਨਾਂ ਦੇ ਪੈਰਾਂ ਦੇ ਨਹੁੰ ਦੇ ਬਰਾਬਰ ਵੀ ਹੈ ਨਹੀਂ, ਤੇ ਤੂੰ ਉਹਨਾਂ ਬਾਰੇ ਇਹ ਗੱਲ ਕਰ ਰਿਹਾ ਵੀ ਉਹਨਾਂ ਦਾ ਨਾਮ ਲੈ ਕੇ ਵੀ ਉਹਨੇ ਉਹਨੇ ਵਾਂਗੂ ਮੈਂ ਸਮਾਂ ਨਹੀਂ ਖਰਾਬ ਕਰਨਾ। ਭਰਾਵਾ, ਸਮਾਂ ਤਾਂ ਤੂੰ ਖਰਾਬ ਕਰ ਰਿਹਾ ਆਪਣਾ। ਪਹਿਲਾਂ ਤਾਂ ਦਸ ਦਸ ਲੱਖ ਦੇ ਵੀਡੀਓ ਬਣਾਉਣਾ, ਤੈਨੂੰ ਦਸ ਲੱਖ ਮੁੜਦਾ ਵੀ ਹੈ ਨਹੀਂ, ਠੀਕ ਹੈ। ਟੋਰਾਂਟੋ 'ਚ ਤੂੰ ਰਹਿੰਦਾ ਸੀ, ਤੂੰ ਟਰੱਕ ਚਲਾਉਂਦਾ ਸੀ, ਜਾਂ ਤਾਂ ਤੇਰੇ 'ਚ ਦਮ ਸੀਗਾ, ਜੇ ਬਹੁਤ ਵੱਡਾ ਤੂੰ ਆਪਣੇ ਆਪ ਨੂੰ ਜ਼ੈਲਦਾਰ ਸਮਝਦਾ ਤਾਂ ਤੂੰ ਜਿਉਂਦੇ ਜੀ ਉਹਨਾਂ ਨੂੰ ਇਹ ਗੱਲ ਮਖੌਲ ਕਰਦਾ। ਫਿਰ ਮੈਂ ਤੈਨੂੰ ਚੈਲੰਜ ਕਰਦਾ ਵੀ ਤੂੰ ਇਹ ਉਹਨਾਂ ਦੇ ਸਾਹਮਣੇ ਗੱਲ ਕਰਤੀ। ਉਹ ਇਸ ਦੁਨੀਆ ਤੋਂ ਚਲੇ ਗਏ, ਹੁਣ ਤੂੰ ਉਹਨਾਂ ਨੂੰ ਮਜ਼ਾਕ ਕਰਦਾ। ਕਿੱਡੀ ਕੁ ਤੇਰੀ ਵੱਡੀ ਬਹਾਦਰੀ ਆ, ਕਿੱਡਾ ਕੁ ਤੂੰ ਜੱਟਾਂ ਦਾ ਪੁੱਤ ਹੈ। ਤੇ ਮੈਂ ਤੈਨੂੰ ਬਹੁਤ ਤੇਰੀ ਇੱਜ਼ਤ ਸੀਗੀ ਮੇਰੇ ਮਨ ਦੇ ਵਿੱਚ, ਲੇਕਿਨ ਉਹ ਉਸ ਘਟੀਆ ਤੂੰ ਸ਼ਬਦਾਵਲੀ ਦੇ ਕਾਰਨ ਆਪਣੇ ਪਿਓਆਂ ਸਮਾਨ ਇੱਕ ਇਨਸਾਨ ਨੂੰ ਤੂੰ ਨਾਂ ਲੈ ਕੇ ਉਹਨੂੰ ਬੁਲਾ ਰਿਹਾ, ਜਿਹੜਾ ਕਿ ਗਾਇਕੀ ਦੇ ਉਸਤਾਦ ਸੀਗੇ, ਪੰਜਾਬੀ ਫੋਕ ਗਾਇਕੀ ਦੇ। ਇੱਕ ਬੋਲ ਨਹੀਂ ਤੂੰ ਉਹਨਾਂ ਵਰਗਾ ਕਹਿ ਸਕਦਾ। ਮੈਂ ਤੈਨੂੰ ਚੈਲੰਜ ਕਰਦਾ, ਇੱਕ ਬੋਲ ਉਹਨਾਂ ਵਰਗਾ ਕਹਿ ਕੇ ਦਿਖਾ ਦੇ। ਮੈਂ ਕਦੀ ਇਹੋ ਜਿਹੇ ਘਟੀਆ ਵਾਹਿਯਾਤ ਮੈਂ ਬੰਦੇ ਦੇ ਮੂੰਹ ਨਹੀਂ ਲੱਗਦਾ। ਤੇ ਤੂੰ ਦੁੱਕੀ ਦਾ ਬੰਦਾ ਨਹੀਂ ਗਾਇਕੀ ਦੇ ਲੈਵਲ 'ਚ।
ਠੀਕ ਹੈ, ਤੇ ਤੂੰ ਲੋਕ ਗਾਇਕ, ਉਸਤਾਦ ਲੋਕ ਗਾਇਕ, ਸ਼੍ਰੋਮਣੀ ਪੰਜਾਬੀ ਲੋਕ ਗਾਇਕ, ਉਹਨਾਂ ਨੂੰ ਤੂੰ ਇਦਾਂ ਬੋਲਦਾ ਪਿਆ। ਮੈਨੂੰ ਬਹੁਤ ਜ਼ਿਆਦਾ ਨਿਰਾਸ਼ਾ ਹੋਈ। ਵੈਸੇ ਫਿੱਟ ਲਾਹਨਤ ਹੈ ਤੇਰੇ ਤੇ, ਤੇਰੀ ਸੋਚ ਤੇ। ਤੇਰੇ ਗਾਣੇ ਜਿੰਨੇ ਕੁ ਲੋਕਾਂ ਨੇ ਸੁਣੇ ਆ ਨਾ, ਉਹਦੇ 'ਚ ਪਤਾ ਲੱਗ ਰਿਹਾ ਤੂੰ ਕਿੰਨੀ ਕੁ ਪੰਜਾਬੀ ਸੱਭਿਆਚਾਰ ਦੀ ਸੇਵਾ ਕਰ ਰਿਹਾ।